harjinder singh ਨੇ ਕਿਤੇ ਨਾ ਕਿਤੇ ਜਾਣਬੁੱਝ ਕੇ ਤਾਂ ਨਹੀਂ ਕੀਤਾ ਹੋਵੇਗਾ, ਪਰ ਇੱਕ ਛੋਟੀ ਜੀ ਗਲਤੀ ਦੀ ਇੰਨੀ ਵੱਡੀ ਸਜ਼ਾ ਦੇਣਾ ਕਿਸੇ ਕਾਨੂੰਨ ਦੇ ਖਿਲਾਫ ਨਹੀਂ ਹੈਗਾ ਕਿ ਇਹ ਜਾਇਜ਼ ਹੈ?
ਇਹਦੇ ਚ ਕਸੂਰਵਾਰ ਜਿਹੜੇ ਮੁੰਡੇ ਡਰਾਈਵਰ ਹੈ ਜਾਂ ਡਰਾਈਵਿੰਗ ਕਰ ਰਹੇ ਉਹ ਨਹੀਂ ਹੈ। ਸਭ ਤੋਂ ਜ਼ਿਆਦਾ ਕਸੂਰਵਾਰ ਉਹ ਕੰਪਨੀਆਂ, ਉਹ ਟਰਾਂਸਪੋਰਟਰ ਹੈ, ਜਿਨ੍ਹਾਂ ਨੂੰ ਨੌਲੇਜ ਹੁੰਦੇ ਹੋਏ ਵੀ ਇਹਨਾਂ ਕੋਲ ਲੀਗਲ ਡਾਕੂਮੈਂਟਸ ਨਹੀਂ ਹੈ ਜਾਂ ਇਹਨਾਂ ਕੋਲ 2 ਨੰਬਰ 'ਚ ਲਾਇਸੈਂਸ ਕਿਤੋਂ ਪ੍ਰੋਕਿਉਰ ਕੀਤਾ ਹੋਇਆ। ਕਿਉਂ? ਇੱਕ ਤਾਂ ਉਹਨਾਂ ਨੂੰ ਬੜੇ ਘੱਟ ਪੈਸੇ ਦੇਣੇ ਪੈਂਦੇ, ਠੀਕ ਹੈ। ਇੱਕ ਇਹ ਹੁੰਦਾ ਵੀ ਜੇ ਕੁਝ ਹੋ ਵੀ ਜਾਵੇ ਤੇ ਅਗਲਾ ਇੱਧਰ ਉੱਧਰ ਭੱਜ ਗਿਆ। ਮਤਲਬ ਮੈਂ ਕੋਈ ਇੱਥੇ ਕੋਈ ਹੈਵੀ ਲਾਇਸੈਂਸ ਬਣਦਾ ਨਹੀਂ ਦੇਖਿਆ। ਜੇ ਲੋਕ ਬਣਵਾ ਕੇ ਵੀ ਲਿਆਉਂਦੇ ਆ ਤਾਂ ਨਾਰਥ ਈਸਟ ਸਟੇਟਾਂ ਤੋਂ, ਨਾਗਾਲੈਂਡ ਵਗੈਰਾ ਤੋਂ, ਮਨੀਪੁਰ ਤੋਂ, ਇਧਰੋਂ ਹੈਵੀ ਡਰਾਈਵਿੰਗ ਦਾ ਲਾਇਸੈਂਸ ਬਣਵਾ ਕੇ ਲਿਆਉਂਦੇ। ਤੇ ਹੁਣ ਅਸੀਂ ਦੇਖਦੇ ਹਾਂ ਵੀ ਉਹ 20 20 22 22 ਸਾਲ ਦੇ ਜਿਹੜੇ ਮੁੰਡੇ ਅਮਰੀਕਾ ਦੇ ਵਿੱਚ ਉਹ ਟਰੱਕ ਦੱਬੀ ਫਿਰ ਰਹੇ ਆ। ਉੱਥੇ ਕੋਈ ਟਰੱਕ ਛੋਟੇ ਨਹੀਂ, ਵੱਡੇ ਟਰੱਕ ਆ।
ਵੱਡੇ ਟਰੱਕ ਚੱਲਦੇ।
ਹੁਣ ਵੱਡੇ ਟਰੱਕਾਂ ਨੂੰ ਤੁਸੀਂ ਕਾਰ ਮੰਗਣਾ ਜਿੱਧਰ ਮਰਜ਼ੀ ਮੋੜ ਦਿਓ, ਜਿੱਧਰ ਮਰਜ਼ੀ ਖੜਾ ਲਓ, ਤਾਂ ਫਿਰ ਇਹੋ ਜਿਹੇ ਐਕਸੀਡੈਂਟ ਹੀ ਹੋਣੇ ਆ। ਸੋ ਇਸ ਕਰਕੇ ਇਹਦੇ ਵਾਸਤੇ ਪ੍ਰੋਪਰ ਟ੍ਰੇਨਿੰਗ, ਪ੍ਰੋਪਰ ਡਾਕੂਮੈਂਟੇਸ਼ਨ ਤੇ ਹੈਵੀ ਜਦੋਂ ਤੁਸੀਂ ਮਸ਼ੀਨਰੀ ਡਰਾਈਵ ਕਰਨੀ ਹੈ ਉਹਦੀ ਪ੍ਰੋਪਰ ਟ੍ਰੇਨਿੰਗ ਹੋਣੀ ਜ਼ਰੂਰੀ ਹੈ।
ਆਨਲਾਈਨ ਜਿਹੜੇ ਲੋਕ ਨੇ ਪਟੀਸ਼ਨ ਸਾਈਨ ਕਰ ਰਹੇ ਨੇ, ਕਹਿ ਰਹੇ ਕਿ 27 ਤੋਂ 28 ਲੱਖ ਲੋਕਾਂ ਨੇ ਉਸ ਦੇ ਸਪੋਰਟ ਦੇ ਵਿੱਚ ਸਾਈਨ ਕੀਤਾ ਹੈ। ਲੱਗਦਾ ਤੁਹਾਨੂੰ ਵੀ ਇਹਦਾ ਕੋਈ ਫਾਇਦਾ ਹੋਏਗਾ ਜਾਂ ਫਿਰ ਕੋਈ ਅਮਰੀਕਨ ਗਵਰਨਮੈਂਟ ਹੈ ਜਾਂ ਫਿਰ ਉੱਥੇ ਦਾ ਜੋ ਨਿਯਮ ਹੈ, ਲਾਅ ਹੈ, ਉਹਦੇ ਉੱਤੇ ਕੋਈ ਤਰਸ ਦਿਖਾਏਗਾ, ਮਰਸੀ ਦੇਵੇਗਾ?
ਇਹਦੇ 'ਚ ਗਲਤੀ ਹੈ ਜਿਹੜੀ ਉਹ ਕੰਪਨੀ ਦੇ ਮਾਲਕ ਦੀ ਵੀ ਹੈ, ਠੀਕ ਹੈ। ਉਹਨਾਂ ਨੇ ਜੇ ਇੱਕ ਜਿਹੜਾ ਪ੍ਰੋਪਰ ਲੀਗਲੀ ਸਰਟੀਫਾਈਡ ਡਰਾਈਵਰ ਨਹੀਂ ਹੈ, ਜੇ ਉਹਨੂੰ ਹਾਇਰ ਕੀਤਾ ਤੇ ਉਹਦਾ ਖਮਿਆਜਾ ਤਾਂ ਕਈ ਲੋਕਾਂ ਨੂੰ ਭੁਗਤਣਾ ਪੈ ਰਿਹਾ। ਹੁਣ ਬਹੁਤ ਸਾਰੇ ਆਪਾਂ ਕਈ ਵਾਰ ਕਹਿ ਦਿੰਦੇ ਵੀ ਸਾਡੇ ਸਾਰੇ ਬੋਰਡ ਪੰਜਾਬੀ 'ਚ ਹੋਣੇ ਚਾਹੀਦੇ। ਹੁਣ ਉੱਥੇ ਕੀ ਹੁੰਦਾ, ਹੁਣ ਸਾਊਥ ਤੋਂ ਕੋਈ ਬੰਦਾ ਆ ਗਿਆ, ਹੁਣ ਉਹਨੂੰ ਜਦ ਬੋਰਡ ਨਾ ਪੜ੍ਹਨਾ ਆਇਆ ਤਾਂ ਉਹ ਵੀ ਇੱਕ ਵੱਡਾ ਲਾਸ ਹੋ ਸਕਦਾ। ਸੋ ਨੌਲੇਜ ਹੋਣੀ, ਜਿੱਥੇ ਵੀ ਤੁਸੀਂ ਰਹਿ ਰਹੇ ਹੋ ਉੱਥੇ ਦੀ ਲੋਕਲ ਲੈਂਗੁਏਜ ਦੀ ਨੌਲੇਜ ਹੋਣਾ, ਉੱਥੇ ਦੇ ਲਾਜ਼ ਦੀ ਨੌਲੇਜ ਹੋਣਾ, ਤੇ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਉਹਦੀ ਇੱਕ ਸਰਟੀਫਾਈਡ ਟ੍ਰੇਨਿੰਗ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ।
ਅਮਰੀਕਾ ਦੇ ਫਲੋਰੀਡਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਨੌਜਵਾਨ harjinder singh ਦੇ ਕੋਲੋਂ ਵੱਡੀ ਗਲਤੀ ਹੁੰਦੀ ਹੈ। ਉਸ ਦੇ ਕੋਲੋਂ ਲਿਆ ਗਿਆ ਇੱਕ ਯੂ ਟਰਨ ਜਿਹੜਾ ਆ ਉਸ ਦੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ, ਕਿਉਂਕਿ ਉਸ ਗਲਤ ਯੂ ਟਰਨ ਦੇ ਕਾਰਨ ਇੱਕ ਪਰਿਵਾਰ ਦੇ 3 ਮੈਂਬਰ ਜਿਹੜੇ ਸੀਗੇ ਉਹਨਾਂ ਦੀ ਮੌਤ ਹੋ ਜਾਂਦੀ ਆ, ਜਿਸ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਇਹ ਵਿਸ਼ਾ ਰਹਿੰਦਾ, ਕਿਉਂਕਿ ਖਬਰਾਂ ਇਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਅਮਰੀਕਨ ਅਦਾਲਤ ਦੇ ਵੱਲੋਂ ਉਸ ਨੂੰ 45 ਤੋਂ 50 ਸਾਲ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਜਾ ਸਕਦੀ ਹੈ। ਪਰ ਇੱਥੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਕਿਸੇ ਵਿਅਕਤੀ ਦੀ ਅਣਜਾਣਪੁਣੇ ਦੇ ਵਿੱਚ ਹੋਈ ਗਲਤੀ ਦੇ ਕਾਰਨ ਇੰਨੀ ਵੱਡੀ ਸਜ਼ਾ ਦੇਣੀ ਜਾਇਜ਼ ਹੈ ਜਾਂ ਫਿਰ ਨਹੀਂ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਐਡਵੋਕੇਟ ਰਵਿੰਦਰ ਸਿੰਘ ਬੱਸੀ ਜੀ ਨੇ, ਹਾਈ ਕੋਰਟ ਦੇ ਸੀਨੀਅਰ ਵਕੀਲ ਨੇ। ਸੋ ਆਪਾਂ ਗੱਲਬਾਤ ਕਰਦੇ ਬਾਈ ਸਾਹਿਬ, ਸਭ ਤੋਂ ਪਹਿਲਾਂ ਤਾਂ Nirpakh Post ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਤੇ ਭਾਜੀ, ਕਿਵੇਂ ਦੇਖਦੇ ਹੋ ਇੱਕ ਛੋਟੀ ਜੀ ਗਲਤੀ ਕਹਿ ਲਓ, ਭਾਵੇਂ ਉਸ ਪਰਿਵਾਰ ਦੇ ਤਿੰਨ ਮੈਂਬਰ ਤਾਂ ਮਰੇ ਨੇ, ਪਰ harjinder singh ਨੇ ਕਿਤੇ ਨਾ ਕਿਤੇ ਜਾਣਬੁੱਝ ਕੇ ਤਾਂ ਨਹੀਂ ਕੀਤਾ ਹੋਵੇਗਾ, ਪਰ ਇੱਕ ਛੋਟੀ ਜੀ ਗਲਤੀ ਦੀ ਇੰਨੀ ਵੱਡੀ ਸਜ਼ਾ ਦੇਣਾ ਕਿਸੇ ਕਾਨੂੰਨ ਦੇ ਖਿਲਾਫ ਨਹੀਂ ਹੈਗਾ? ਕਿ ਇਹ ਜਾਇਜ਼ ਹੈ?
ਨਹੀਂ, ਦੇਖੋ, ਜੇ ਅਸੀਂ ਆਪਣੀ ਇੰਡੀਅਨ ਸੋਚ ਦੇ ਮੁਤਾਬਕ ਦੇਖਦੇ ਹਾਂ ਤਾਂ ਤੁਹਾਨੂੰ ਲੱਗਦਾ ਵੀ ਇਹ ਬੜੀ ਛੋਟੀ ਜਿਹੀ ਗੱਲ ਹੈ, ਲੇਕਿਨ ਜਦੋਂ ਜਿਹੜੇ ਉਹ ਵਿਕਸਿਤ ਕੰਟਰੀਜ਼ ਹੈ, ਸਿਵਲਾਈਜ਼ਡ ਸਟੇਟਾਂ ਹੈਗੀਆਂ, ਉਹ ਉੱਥੇ ਇਹੋ ਜਿਹੀਆਂ ਗਲਤੀਆਂ ਵਾਸਤੇ ਕੋਈ ਵੀ ਥਾਂ ਨਹੀਂ ਹੈਗੀ। ਉੱਥੇ ਜਿਹੜੀ ਟ੍ਰੈਫਿਕਸ ਨੂੰ ਲੈ ਕੇ ਬਹੁਤ ਸਟ੍ਰਿਕਟ ਕਾਨੂੰਨ ਹੈ, ਨਿਯਮ ਹੈ। ਤੇ ਸਾਡੀ ਜਿਹੜੀ ਪ੍ਰੋਬਲਮ ਇਹੀ ਹੈ ਵੀ ਅਸੀਂ ਜਦੋਂ ਉਹਨਾਂ ਕੰਟਰੀਜ਼ ਜਾਂਦੇ ਹਾਂ ਤਾਂ ਅਸੀਂ ਜਿਹੜੀਆਂ ਗਲਤੀਆਂ ਉਰੇ ਇੰਡੀਆ ਦੇ ਵਿੱਚ ਕਰਦੇ ਹਾਂ, ਜਿਹਨੂੰ ਅਸੀਂ ਬੜੀ ਛੋਟੀਆਂ-ਛੋਟੀਆਂ ਗੱਲਾਂ ਮੰਨਦੇ ਹਾਂ, ਉਹ ਅਸੀਂ ਉਹੀ ਗਲਤੀਆਂ ਉੱਥੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਾਂ ਉੱਥੇ ਵੀ ਸਾਨੂੰ ਇਹ ਲੱਗਦਾ ਵੀ ਬੜੀ ਛੋਟੀ ਜਿਹੀ ਗੱਲ ਹੈ, ਇੱਕ ਯੂ ਟਰਨ ਲੈ ਲਿਆ, ਕਿੱਡੀ ਗੱਲ ਹੈ। ਪਰ ਟ੍ਰੈਫਿਕ ਰੂਲਸ ਨੂੰ ਲੈ ਕੇ, ਟ੍ਰੈਫਿਕ ਲਾਜ਼ ਨੂੰ ਲੈ ਕੇ ਉਹ ਕੰਟਰੀਜ਼ ਦੇ ਵਿੱਚ ਬਹੁਤ ਸਖਤੀ ਹੈ, ਬੜੇ ਸਖਤ ਨਿਯਮ ਹੈ। ਉਹਦਾ ਕਾਰਨ ਇਹ ਹੈ ਕਿ ਹਾਈਵੇਜ਼ ਹੈ, ਹਾਈ ਸਪੀਡ ਉੱਥੇ ਹਾਈਵੇਜ਼ ਹੈ, ਲੇਨਸ ਹੈ। ਹੁਣ ਜਿੱਥੇ ਇੱਕ ਗੱਡੀ 200 250 ਦੀ ਸਪੀਡ ਤੇ, 150 ਸਪੀਡ ਤੇ ਆ ਰਹੀ ਹੈ, ਹੁਣ ਜੇ ਅਸੀਂ ਉੱਥੇ ਬੜੇ ਕੈਜੂਅਲ ਨਹੀਂ ਲੈ ਸਕਦੇ ਵੀ ਹਾਂ ਉੱਥੇ ਕੋਈ ਵੀ ਬੱਚਾ, ਕੋਈ ਡੰਗਰ ਵੜ ਗਿਆ, ਕੋਈ ਕੁੱਤਾ ਵੜ ਗਿਆ, ਕੋਈ ਗੱਡੀ ਦੇ, ਹੁਣ ਜਿਵੇਂ ਆਹੀ ਕੇਸ ਹੈ ਹਰਜਿੰਦਰ ਵਾਲਾ, ਇਹਦੇ 'ਚ ਕੀ ਹੈ, ਹੁਣ ਉਹ ਹਾਈ ਸਪੀਡ ਲੇਨ ਦੇ ਵਿੱਚ ਗੱਡੀ ਫੁੱਲ ਸਪੀਡ 'ਚ ਆ ਰਹੀ ਹੈ ਪਿੱਛੋਂ। ਹੁਣ ਇਹਨੇ ਕਿਸੇ ਡਰ ਕਾਰਨ ਜਾਂ ਕਿਸੇ ਵੀ ਕਾਰਨ ਜਿਹੜਾ ਯੂ ਟਰਨ ਰੋਂਗ ਲਿਆ, ਹੁਣ ਉਹ ਗੱਡੀ ਇੰਨੀ ਦੂਰੋਂ ਇੰਨੀ ਸਪੀਡ 'ਚ ਆ ਰਹੀ ਹੈ, ਨਹੀਂ ਬ੍ਰੇਕਿੰਗ ਹੁੰਦੀ, ਆ ਕੇ ਉਹ ਕ੍ਰੈਸ਼ ਕਰ ਗਈ। ਹੁਣ ਉਹਦੀ ਜਿਹੜੀ ਸਪੀਡ ਇੰਨੀ ਜ਼ਿਆਦਾ ਸੀਗੀ, ਕਿਉਂਕਿ ਜਿਹੜੀ ਉਹ ਲੇਨ ਜਿਹਦੇ ਚ ਆ ਰਿਹਾ ਉਹ ਆਲਰੇਡੀ ਹਾਈ ਸਪੀਡ ਲੇਨ ਹੈ, ਉਹਦੇ ਤੁਸੀਂ ਉਸ ਬੰਦੇ ਦੀ ਗਲਤੀ ਨਹੀਂ ਕੱਢ ਸਕਦੇ। ਉਸ ਕਾਰਨ ਹੁਣ ਤਿੰਨ ਮੌਤਾਂ ਹੋਣੀਆਂ ਮਤਲਬ ਉਹਨਾਂ ਕੰਟਰੀਜ਼ ਵਾਸਤੇ ਇੱਕ ਬਹੁਤ ਵੱਡਾ ਜੁਰਮ ਹੈ ਇਹ।
ਫਿਰ ਵੀ ਭਾਜੀ, ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਉਹਦੀ ਸਾਰੀ ਜ਼ਿੰਦਗੀ ਜਿਹੜੀ ਹੈ ਉੱਥੇ ਹੀ ਜੇਲ੍ਹਾਂ ਦੇ ਵਿੱਚ ਗਲ ਜਾਏਗੀ? ਕਿਉਂਕਿ 40 ਤੋਂ 45 ਸਾਲ ਦਾ ਸਮਾਂ ਬਹੁਤ ਜ਼ਿਆਦਾ ਹੁੰਦਾ ਹੈ। ਜੇਕਰ ਆਪਾਂ ਇੰਡੀਆ ਦੀ ਗੱਲ ਕੀਤੀ ਤਾਂ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਉਹਨੂੰ ਕਿੰਨੀ ਕੁ ਸਜ਼ਾ ਮਿਲਣੀ ਸੀ ਜੇ ਉਹ ਭਾਰਤ ਦੇ ਵਿੱਚ ਹੁੰਦਾ?
ਦੇਖੋ, ਉਰੇ ਕਲਪੇਬਲ ਹਿਊਮਿਸਾਈਡ ਜੇ ਵੱਧ ਤੋਂ ਵੱਧ ਲੱਗਦਾ ਤਾਂ 10 ਕੁ ਸਾਲ, ਜੇ ਮੈਕਸਿਮਮ ਸਾਈਡ ਤੇ ਅਸੀਂ ਜਾਂਦੇ ਹਾਂ। ਰੈਸ਼ ਐਂਡ ਨੈਗਲੀਜੈਂਟ ਡਰਾਈਵ ਦੇ ਵਿੱਚ ਕਿੰਨੀ ਹੁੰਦੀ ਹੈ? ਸਾਲ, 2 ਸਾਲ, 3 ਸਾਲ। ਲੇਕਿਨ ਉੱਥੇ USA ਦੇ ਵਿੱਚ, ਅਮਰੀਕਾ ਦੇ ਵਿੱਚ ਜਿਹੜਾ ਲਾਅ ਹੈ, ਉੱਥੇ ਹਰ ਜੁਰਮ ਦੀ ਸਜ਼ਾ ਅੱਡ ਹੈ। ਜਿਵੇਂ ਉੱਥੇ ਹੁਣ ਤਿੰਨ ਮੌਤਾਂ ਹੋਈਆਂ, ਉੱਥੇ ਤਿੰਨੇ ਜਿਹੜੇ ਡਿਸੀਜ਼ਡ ਹੈ, ਜਿਹੜੇ ਮਰੇ ਹੈ, ਉਹਨਾਂ ਦੀ ਸਜ਼ਾ ਇੱਕ ਦੀ ਖਤਮ ਹੋਊਗੀ ਤਾਂ ਦੂਏ ਦੀ ਸ਼ੁਰੂ ਹੋਊਗੀ। ਇਸ ਤਰੀਕੇ ਨਾਲ ਉਹਨਾਂ ਨੂੰ ਜਿਹੜੀ ਆਪਾਂ ਕਹਿ ਰਹੇ ਹਾਂ 40 ਸਾਲ ਦੀ, 45 ਸਾਲ ਦੀ, 30 ਸਾਲ ਦੀ ਸਜ਼ਾ ਹੋਣੀ ਹੈ, ਕਿਉਂਕਿ ਜੇ ਘੱਟੋ ਘੱਟ ਉੱਥੇ 15 ਸਾਲ ਕਲਪੇਬਲ ਹਿਊਮਸਾਈਡ ਦੀ ਸਜ਼ਾ ਹੈਗੀ ਹੈ, ਤਾਂ ਤਿੰਨ ਬੰਦਿਆਂ ਦੀ ਮੌਤ ਹੋਈ ਹੈ ਤਾਂ 45 ਸਾਲ ਬਣੇ। ਤੇ ਇਹ ਹਲੇ ਬਾਅਦ ਦੀਆਂ ਗੱਲਾਂ, ਹਲੇ ਕੀ ਨਿਕਲ ਕੇ ਆਉਂਦਾ ਇਨਵੈਸਟੀਗੇਸ਼ਨਸ ਦੇ ਵਿੱਚ, ਉਹਦੇ ਚ ਹਰਜਿੰਦਰ ਦੀ ਕਿੰਨੀ ਗਲਤੀ ਨਿਕਲਦੀ ਹੈ, ਹਲੇ ਇਹ ਗੱਲਾਂ ਤਾਂ ਮੈਟਰ ਆਫ ਇਨਵੈਸਟੀਗੇਸ਼ਨ ਹੈ। ਉਹ ਤੋਂ ਬਾਅਦ ਹੀ ਕੋਰਟਾਂ ਡਿਸਾਈਡ ਕਰਨਗੀਆਂ ਵੀ ਇਹਨੂੰ ਐਕਚੁਅਲ ਕਿੰਨੀ ਸਜ਼ਾ ਬਣਦੀ ਹੈ।
ਇੱਕ ਸੋਸ਼ਲ ਮੀਡੀਆ ਤੇ ਬਹੁਤ ਵੱਡਾ ਕਹਿ ਲਓ ਕਿ ਮੁਹਿੰਮ ਚੱਲ ਰਹੀ ਹੈ ਇੱਕ ਤਰੀਕੇ ਦੀ ਵੀ ਆਨਲਾਈਨ ਜਿਹੜੇ ਲੋਕ ਨੇ ਪਟੀਸ਼ਨ ਸਾਈਨ ਕਰ ਰਹੇ ਨੇ, ਕਹਿ ਰਹੇ ਕਿ 27 ਤੋਂ 28 ਲੱਖ ਲੋਕਾਂ ਨੇ ਉਸ ਦੇ ਸਪੋਰਟ ਦੇ ਵਿੱਚ ਸਾਈਨ ਕੀਤਾ ਹੈ। ਲੱਗਦਾ ਤੁਹਾਨੂੰ ਵੀ ਇਹਦਾ ਕੋਈ ਫਾਇਦਾ ਹੋਏਗਾ ਜਾਂ ਫਿਰ ਕੋਈ ਅਮਰੀਕਨ ਗਵਰਨਮੈਂਟ ਹੈ ਜਾਂ ਫਿਰ ਉੱਥੇ ਦਾ ਜੋ ਨਿਯਮ ਹੈ, ਲਾਅ ਹੈ, ਉਹਦੇ ਉੱਤੇ ਕੋਈ ਤਰਸ ਦਿਖਾਏਗਾ, ਮਰਸੀ ਦੇਵੇਗਾ?
ਨਹੀਂ, ਉਹ ਜਦੋਂ ਤੱਕ ਹਲੇ ਕੇਸ ਡਿਸਾਈਡ ਨਹੀਂ ਹੁੰਦਾ, ਇਹ ਡਿਸਾਈਡ ਹੋਣ ਤੋਂ ਬਾਅਦ ਦੀਆਂ ਗੱਲਾਂ। ਹਲੇ ਤਾਂ ਪਹਿਲਾਂ ਮੈਟਰ ਡਿਸਾਈਡ ਹੋਣਾ ਹੈ। ਜੇ ਸਜ਼ਾ ਹੋ ਜਾਂਦੀ ਹੈ, ਉਸ ਤੋਂ ਬਾਅਦ ਮਰਸੀ ਪਟੀਸ਼ਨਾਂ ਪੈਂਦੀਆਂ। ਹੁਣ ਉਹ ਪਹਿਲਾਂ ਹੀ ਅਸੀਂ ਅੱਡੀਆਂ ਚੱਕ ਲਈਏ, ਉਹ ਵੀ ਗੱਲ ਠੀਕ ਨਹੀਂ। ਪਹਿਲਾਂ ਹਲੇ ਕੋਰਟਸ ਨੂੰ ਦੇਖੋ ਤਾਂ ਸਹੀ ਵੀ ਉਹ ਕੋਰਟ ਕੀ ਡਿਸਾਈਡ ਕਰਦੀ ਹੈ, ਕੀ ਫੈਸਲਾ।
ਫੈਸਲਾ ਹੋਣਾ ਚਾਹੀਦਾ।
ਹੁਣ ਜੇ ਉੱਥੇ ਹੋਰ ਹੈ ਵੀ ਜੇ ਤੁਸੀਂ ਕਨਫੈਸ਼ਨ ਕਰਦੇ ਹੋ ਤਾਂ ਕੋਰਟਸ ਹੈ ਜਿਹੜੀਆਂ ਲੋਅਰ ਸਾਈਡ ਆਉਂਦੀਆਂ। ਹੁਣ ਜੇ ਤੁਸੀਂ ਉਹਨੂੰ ਕਨਫੈਸ਼ਨ ਨਹੀਂ ਕਰਦੇ ਤੇ ਟ੍ਰਾਇਲ ਵੱਲ ਜਾਂਦੇ ਹੋ, ਤੇ ਟ੍ਰਾਇਲ ਦੇ ਵਿੱਚ ਜੇ ਤੁਸੀਂ ਗਿਲਟੀ ਪ੍ਰੂਵ ਹੁੰਦੇ ਹੋ ਤਾਂ ਉਹ ਹਾਇਰ ਸਾਈਡ ਤੇ ਜਾਂਦੇ ਆ। ਹੁਣ ਇਹਦੇ ਦੇਖਣਾ ਵੀ ਜੇ ਤਾਂ ਉਹ ਕਨਫੈਸ ਕਰਦਾ ਹੈ, ਕਨਫੈਸ਼ਨ ਤੋਂ ਬਾਅਦ ਉਹਨੂੰ ਕਿੰਨੀ ਸਜ਼ਾ ਬਣਦੀ ਹੈ, ਠੀਕ ਹੈ, ਤੇ ਉਸ ਤੋਂ ਬਾਅਦ ਹੀ ਜਿਹੜੀ ਹੈ ਮਰਸੀ ਪਟੀਸ਼ਨਾਂ ਦਾ ਦੌਰ, ਫੇਰ ਮਰਸੀ ਪਟੀਸ਼ਨ ਦਾ ਟਾਈਮ ਆਏਗਾ ਵੀ ਕੋਰਟਸ ਉਹਦੇ ਚ ਉਹਨੂੰ ਕੰਸੀਡਰ ਕਰਦੀ ਹੈ, ਨਹੀਂ ਕਰਦੀ ਹੈ। ਉਹ ਆਪਣੇ ਵੀ ਸੇਮ ਆਪਣਾ ਪ੍ਰੋਸੀਜਰ ਹੈਗਾ ਉੱਥੇ ਵੀ, ਕਿਉਂਕਿ ਜਿਹੜੀ ਮਰਸੀ ਪਟੀਸ਼ਨ ਹੈ ਉਹ ਪਹਿਲਾਂ ਨਹੀਂ ਕੰਸੀਡਰ ਕੀਤੀ, ਉਹ ਬਾਅਦ ਦੀਆਂ ਗੱਲਾਂ।
ਸੋ ਜੇਕਰ ਗੱਲ ਕੀਤੀ ਜਾਵੇ, ਜਿਵੇਂ ਪੰਜਾਬੀ ਵਿਦੇਸ਼ਾਂ ਵੱਲ ਨੂੰ ਜਾ ਰਹੇ ਨੇ, ਲਗਾਤਾਰ ਉੱਥੇ ਜਾਣ ਦੇ ਰਸਤੇ ਜਿਹੜੇ ਬੰਦ ਹੁੰਦੇ ਹੋਏ ਨਜ਼ਰ ਆ ਰਹੇ ਨੇ, ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਿਹਾ। ਤਾਂ ਹੁਣ ਇਸ ਕੇਸ ਤੋਂ ਬਾਅਦ ਵੀ ਅਮਰੀਕਾ ਦੀ ਗਵਰਨਮੈਂਟ ਨੇ ਵੱਡਾ ਫੈਸਲਾ ਲਿਆ। ਉਹ ਕਹਿੰਦੇ ਜਿੰਨੇ ਵੀ ਟਰੱਕ ਡਰਾਈਵਰ ਨੇ ਉਹਨਾਂ ਦੇ ਕਹਿੰਦੇ ਵੀ ਵੀਜ਼ੇ ਰੱਦ ਕਰ ਦੇਵਾਂਗੇ, ਜਿਹਦਾ ਸਿੱਧੇ ਤੌਰ ਤੇ 1.5 ਲੱਖ ਪੰਜਾਬੀ ਜਿਹੜਾ ਉੱਥੇ ਨੌਜਵਾਨ ਟਰੱਕ ਡਰਾਈਵਰੀ ਕਰ ਰਿਹਾ, ਉਹਨਾਂ ਦੀ ਰੋਜੀ ਰੋਟੀ ਜਿਹੜੀ ਹੈ ਕਿਤੇ ਨਾ ਕਿਤੇ ਲਟਕਦੀ ਹੋਈ ਨਜ਼ਰ ਆ ਰਹੀ ਹੈ। ਲੱਗਦਾ ਵੀ ਇੱਕ ਵਿਅਕਤੀ ਦੀ ਸਜ਼ਾ ਪੂਰੇ ਕੌਮ ਨੂੰ ਦੇਣਾ ਜਾਂ ਫਿਰ ਕਿਸੇ ਪੂਰੇ ਸਟੇਟ ਨੂੰ ਦੇਣਾ ਜਾਇਜ਼ ਲੱਗਦਾ ਹੈ?
ਨਹੀਂ, ਇਹਦੇ 'ਚ ਦੇਖੋ ਥੋੜੀ ਜਿਹੀ ਮਿਸ ਇਨਫੋਰਮੇਸ਼ਨ ਹੈ। ਅਸਲ 'ਚ ਕੀ ਹੈ ਵੀ ਜਿਹੜੇ ਤਾਂ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਡਰਾਈਵਰ ਹੈ, ਉਹਨਾਂ ਨੂੰ ਕੋਈ ਖਤਰਾ ਨਹੀਂ। ਉੱਥੇ ਅਸਲ 'ਚ ਕਸੂਰਵਾਰ ਹੈਗੇ ਨੇ ਜਿਹੜੇ ਸਾਡੇ ਲੋਕ ਟਰਾਂਸਪੋਰਟਰਸ ਹੈ, ਕੰਪਨੀ ਓਨਸ ਕਰਦੇ, ਉਹ ਹੁਣ ਜਿਹੜੇ ਪੂਰੇ ਸਰਟੀਫਾਈਡ ਡਰਾਈਵਰਸ ਹੈ, ਜਿਹੜੇ ਕਾਨੂੰਨੀ ਤੌਰ ਤੇ ਮਾਨਤਾ ਪ੍ਰਾਪਤ ਹੈ, ਹੁਣ ਉਹਨਾਂ ਦੀ ਬਜਾਏ ਉਹ ਜਿਹੜੇ ਸਾਡੇ ਮੁੰਡੇ ਡੰਕੀ ਲਾ ਕੇ ਜਾਂ ਇਲੀਗਲ ਤਰੀਕੇ ਨਾਲ ਗਏ ਹੋਏ ਹੈ, ਉਹ ਕਿਤੇ ਨਾ ਕਿਤੋਂ ਲਾਇਸੈਂਸ ਪ੍ਰੋਕਿਉਰ ਕਰ ਲੈਂਦੇ, ਉਹਨਾਂ ਨੂੰ ਵੀ ਘੱਟ ਪੈਸਿਆਂ 'ਚ ਡਰਾਈਵਰ ਦੇ ਤੌਰ ਤੇ ਰੱਖ ਲੈਂਦੇ। ਹੁਣ ਉੱਥੇ ਪ੍ਰੋਬਲਮ ਕੀ ਆ ਰਹੀ ਹੈ, ਉਹਨਾਂ ਚੋਂ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਸਮਝ ਆਉਂਦੀ, ਨਾ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ। ਉਸ ਤੋਂ ਬਾਅਦ ਸਾਈਨ ਬੋਰਡਸ ਦੇ ਉੱਤੇ ਕੀ ਸਾਈਨਸ ਹੈਗੇ ਆ ਟ੍ਰੈਫਿਕ ਦੇ, ਉਹ ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੁੰਦੀ। ਹੁਣ ਇਹਨਾਂ ਗੱਲਾਂ ਨੂੰ ਲੈ ਕੇ ਉੱਥੇ ਜਿਹੜਾ ਜੋ USA ਦਾ ਜਾਂ ਅਦਰ ਕੰਟਰੀਜ਼ ਦਾ ਟ੍ਰੈਫਿਕ ਰਿਲੇਟਡ ਜਿਹੜੇ ਐਕਸੀਡੈਂਟਸ ਹੈ ਜਾਂ ਆਫੈਂਸਸ ਹੈ, ਉਹ ਵੱਧ ਰਹੇ ਹੈ। ਹੁਣ ਇਹਨਾਂ ਚੀਜ਼ਾਂ ਨੂੰ ਦੇਖ ਕੇ ਉਹ ਤਾਂ ਕਿਸੇ ਵੀ ਕੰਟਰੀ ਦਾ ਰਾਈਟ ਹੈ। ਹੁਣ ਇਹਦੇ 'ਚ ਅਸੀਂ ਇਹ ਨਹੀਂ ਨਾ ਕਹਿ ਸਕਦੇ ਵੀ ਹਾਂ, ਸਾਡੇ ਇੱਥੋਂ ਬਹੁਤ ਨੌਜਵਾਨ ਚਲੇ ਗਏ ਤੇ ਉਹ ਲੀਗਲ ਗਏ, ਇਲੀਗਲ ਗਏ, ਤੇ ਉਹਨਾਂ ਦੀ ਰੋਜੀ ਰੋਟੀ ਦਾ ਸਵਾਲ ਹੈ। ਰੋਜੀ ਰੋਟੀ ਦਾ ਜੇ ਇਹਨਾਂ ਦੀ ਰੋਜੀ ਰੋਟੀ ਦਾ ਸਵਾਲ ਹੈ, ਤਾਂ ਉਸ ਕੰਟਰੀ ਦੀ ਜਿਹੜੀ ਇੱਕ ਉਹਨਾਂ ਨੇ ਆਪਣੇ ਇੱਕ ਸਟੇਟਸ ਬਣਾਇਆ, ਕੰਟਰੀ ਨੇ ਇੱਕ ਲਾਅ ਨੂੰ ਪ੍ਰੋਪਰ ਇੰਪਲੀਮੈਂਟ ਕੀਤਾ, ਟ੍ਰੈਫਿਕ ਰੂਲਸ ਬਣਾਏ ਹੈ, ਤੇ ਉਹ ਕਿਤੇ ਸਾਡਾ ਵੀ ਕੋਈ ਅਧਿਕਾਰ ਨਹੀਂ ਵੀ ਅਸੀਂ ਜਾ ਕੇ ਉਹਨਾਂ ਨੂੰ, ਉਹਨਾਂ ਦੇ ਰੂਲਸ ਨੂੰ ਤੋੜੀਏ ਜਾਂ ਉਹਨਾਂ ਦੇ ਕਾਨੂੰਨ ਨੂੰ ਤੋੜੀਏ। ਜਿਹੜੇ ਵੀ ਲੋਕ ਉਹਨਾਂ ਦੇ ਕਾਨੂੰਨ ਦੇ ਮੁਤਾਬਿਕ ਉੱਥੇ ਐਸਟੈਬਲਿਸ਼ ਹੈ, ਕੰਮ ਕਰ ਰਹੇ, ਉਹਨਾਂ ਨੂੰ ਕੋਈ ਖਤਰਾ ਨਹੀਂ ਹੈ। ਹੁਣ ਇਹਦੇ ਚ ਕਸੂਰਵਾਰ ਜਿਹੜੇ ਮੁੰਡੇ ਡਰਾਈਵਰ ਹੈ ਜਾਂ ਡਰਾਈਵਿੰਗ ਕਰ ਰਹੇ, ਉਹ ਨਹੀਂ ਹੈ। ਸਭ ਤੋਂ ਜ਼ਿਆਦਾ ਕਸੂਰਵਾਰ ਉਹ ਕੰਪਨੀਆਂ, ਉਹ ਟਰਾਂਸਪੋਰਟਰ ਹੈ, ਜਿਨ੍ਹਾਂ ਨੂੰ ਨੌਲੇਜ ਹੁੰਦੇ ਹੋਏ ਵੀ ਇਹਨਾਂ ਕੋਲ ਲੀਗਲ ਡਾਕੂਮੈਂਟਸ ਨਹੀਂ ਹੈ ਜਾਂ ਇਹਨਾਂ ਕੋਲ 2 ਨੰਬਰ 'ਚ ਲਾਇਸੈਂਸ ਕਿਤੋਂ ਪ੍ਰੋਕਿਉਰ ਕੀਤਾ ਹੋਇਆ। ਕਿਉਂ? ਇੱਕ ਤਾਂ ਉਹਨਾਂ ਨੂੰ ਬੜੇ ਘੱਟ ਪੈਸੇ ਦੇਣੇ ਪੈਂਦੇ, ਠੀਕ ਹੈ। ਇੱਕ ਇਹ ਹੁੰਦਾ ਵੀ ਜੇ ਕੁਝ ਹੋ ਵੀ ਜਾਵੇ ਤੇ ਅਗਲਾ ਇੱਧਰ ਉੱਧਰ ਭੱਜ ਗਿਆ। ਤੇ ਹੁਣ ਇਸ ਕੇਸ 'ਚ ਕੀ ਹੋ ਰਿਹਾ, ਮੈਨੂੰ ਉਹ ਕਹਿੰਦੇ ਸਾਰੀ ਕੰਪਨੀ ਦਾ ਹੀ ਟਰੱਕਾਂ ਦੇ ਇੰਸ਼ੋਰੈਂਸ ਕੈਂਸਲ ਹੋ ਰਹੀ ਹੈ। ਹੁਣ ਇੱਕ ਪਿੱਛੇ ਕਿੰਨੇ ਟਰੱਕ ਖੜ ਗਏ, ਠੀਕ ਹੈ। ਹੁਣ ਇਹਦੇ 'ਚ ਗਲਤੀ ਹੈ ਜਿਹੜੀ, ਉਹ ਕੰਪਨੀ ਦੇ ਮਾਲਕ ਦੀ ਵੀ ਹੈ, ਠੀਕ ਹੈ। ਉਹਨਾਂ ਨੇ ਜੇ ਇੱਕ ਜਿਹੜਾ ਪ੍ਰੋਪਰ ਲੀਗਲੀ ਸਰਟੀਫਾਈਡ ਡਰਾਈਵਰ ਨਹੀਂ ਹੈ, ਜੇ ਉਹਨੂੰ ਹਾਇਰ ਕੀਤਾ ਤੇ ਉਹਦਾ ਖਮਿਆਜਾ ਤਾਂ ਕਈ ਲੋਕਾਂ ਨੂੰ ਭੁਗਤਣਾ ਪੈ ਰਿਹਾ।
ਮਤਲਬ ਕਹਿ ਲਓ ਵੀ ਪ੍ਰੋਪਰ ਪ੍ਰੋਸੀਜਰ ਦੇ ਨਾਲ ਜਿਹੜਾ ਆ ਉੱਥੋਂ ਜਿਹੜਾ ਲਾਅ ਆ ਉਹਨੂੰ ਚੱਲਣਾ ਚਾਹੀਦਾ, ਤੇ ਕਿਤੇ ਨਾ ਕਿਤੇ ਜਿਸ ਕੰਪਨੀ ਨੇ ਹਰਜਿੰਦਰ ਨੂੰ ਹਾਇਰ ਕੀਤਾ ਸੀਗਾ, ਉਹਦੇ ਡਾਕੂਮੈਂਟਸ ਪੂਰੇ ਕੀਤੇ ਸੀਗੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਬਿਲਕੁਲ ਹੋਣੀ ਚਾਹੀਦੀ ਹੈ, ਤਾਂ ਕਿ ਇਸ ਚੀਜ਼ ਨੂੰ ਬੜਾਵਾ ਨਾ ਮਿਲੇ। ਬਲਕਿ ਨੌਜਵਾਨ ਹੁਣ ਦੇਖੋ, ਜੇ ਤੁਸੀਂ ਪੰਜਾਬ 'ਚ ਹੀ ਆਪਣਾ ਹੈਵੀ ਡਰਾਈਵਰੀ ਦਾ ਲਾਇਸੈਂਸ ਬਣਾਉਣਾ ਹੈ ਤਾਂ ਉਹਦਾ ਬਹੁਤ ਇੱਕ ਮਤਲਬ ਔਖਾ ਪ੍ਰੋਸੀਜਰ ਹੈ। ਮਤਲਬ ਮੈਂ ਕੋਈ ਇੱਥੇ ਕੋਈ ਹੈਵੀ ਲਾਇਸੈਂਸ ਬਣਦਾ ਨਹੀਂ ਦੇਖਿਆ। ਜੇ ਲੋਕ ਬਣਵਾ ਕੇ ਵੀ ਲਿਆਉਂਦੇ ਆ ਤਾਂ ਨਾਰਥ ਈਸਟ ਸਟੇਟਾਂ ਤੋਂ, ਨਾਗਾਲੈਂਡ ਵਗੈਰਾ ਤੋਂ, ਮਨੀਪੁਰ ਤੋਂ, ਇਧਰੋਂ ਹੈਵੀ ਡਰਾਈਵਿੰਗ ਦਾ ਲਾਇਸੈਂਸ ਬਣਵਾ ਕੇ ਲਿਆਉਂਦੇ। ਤੇ ਹੁਣ ਅਸੀਂ ਦੇਖਦੇ ਹਾਂ ਵੀ ਉਹ 20 20 22 22 ਸਾਲ ਦੇ ਜਿਹੜੇ ਮੁੰਡੇ ਅਮਰੀਕਾ ਦੇ ਵਿੱਚ ਉਹ ਟਰੱਕ ਦੱਬੀ ਫਿਰ ਰਹੇ ਆ, ਉਹਨਾਂ ਦਾ ਹੈਵੀ ਡਰਾਈਵਿੰਗ ਲਾਇਸੈਂਸ ਇੰਨੀ ਜਲਦੀ ਕਿਵੇਂ ਬਣ ਗਿਆ?
ਕਿਤੇ ਨਾ ਕਿਤੇ ਤਾਂ ਕੋਈ ਕੁਤਾਹੀ ਹੋ ਰਹੀ ਹੈ ਨਾ।
ਹੂੰ
ਜਿਵੇਂ ਉੱਥੇ ਕਹਿੰਦੇ ਡਰਾਈਵਿੰਗ ਸਕੂਲਸ ਨੂੰ ਅਧਿਕਾਰ ਹੈ ਵੀ ਲਾਇਸੈਂਸ ਇਸ਼ੂ ਕਰਨ ਦਾ।
ਬਿਲਕੁਲ
ਹੁਣ ਉਹ ਸਕੂਲਸ ਵੀ ਜਿਹੜੇ ਸਾਡੇ ਇੰਡੀਅਨਸ ਵੱਲੋਂ ਹੀ ਓਨਡ ਹੈ, ਠੀਕ ਹੈ। ਹੁਣ ਉਹ ਈਜ਼ੀ ਮਨੀ ਦੇ ਚੱਕਰ 'ਚ ਇਹਨਾਂ ਨੌਜਵਾਨਾਂ ਤੋਂ ਪੈਸੇ ਲੈ ਕੇ, ਜੋ ਮੈਨੂੰ ਲੱਗਦਾ ਕਿ ਲਾਇਸੈਂਸ ਬਣਾਉਂਦੇ ਆ, ਤੇ ਤਾਂ ਜਿਹੜੇ ਇਹ ਐਕਸੀਡੈਂਟਸ ਜਿਹੜੇ ਨੇ ਹੋ ਰਹੇ ਆ।
ਬਣਾ ਦਿੰਦੇ।
ਹੁਣ ਜੇ ਪ੍ਰੋਪਰ ਪ੍ਰੋਸੀਜਰ ਫੋਲੋ ਕੀਤਾ ਹੋਵੇ, ਪ੍ਰੋਪਰ ਟ੍ਰੇਨਿੰਗ ਦਿੱਤੀ ਹੋਵੇ, ਤੇ ਇੱਕ ਜਿਹੜਾ ਪਰਫੈਕਟ, ਹੁਣ ਉੱਥੇ ਕੋਈ ਟਰੱਕ ਛੋਟੇ ਨਹੀਂ, ਵੱਡੇ ਟਰੱਕ ਆ ਹੁਣ ਵੱਡੇ ਟਰੱਕਾਂ ਨੂੰ ਤੁਸੀਂ ਕਾਰ ਵਾਂਗਣਾ ਜਿੱਧਰ ਮਰਜ਼ੀ ਮੋੜ ਦਿਓ, ਜਿੱਧਰ ਮਰਜ਼ੀ ਖੜਾ ਲਓ, ਤਾਂ ਫਿਰ ਇਹੋ ਜਿਹੇ ਐਕਸੀਡੈਂਟ ਹੀ ਹੋਣੇ ਆ।
ਵੱਡੇ ਟਰੱਕ ਚੱਲਦੇ ਆ। ਹੂੰ ਹੂੰ
ਸੋ ਇਸ ਕਰਕੇ ਇਹਦੇ ਵਾਸਤੇ ਪ੍ਰੋਪਰ ਟ੍ਰੇਨਿੰਗ, ਪ੍ਰੋਪਰ ਡਾਕੂਮੈਂਟੇਸ਼ਨ ਤੇ ਹੈਵੀ ਜਦੋਂ ਤੁਸੀਂ ਮਸ਼ੀਨਰੀ ਡਰਾਈਵ ਕਰਨੀ ਹੈ, ਉਹਦੀ ਪ੍ਰੋਪਰ ਟ੍ਰੇਨਿੰਗ ਹੋਣੀ ਜ਼ਰੂਰੀ ਹੈ।
ਹੂੰ ਹੂੰ
ਜੇ ਸਾਰਾ ਕੁਝ ਕਰਦੇ ਹੋ ਤਾਂ ਫਿਰ ਉੱਥੇ ਤੁਹਾਨੂੰ ਕੋਈ ਖਤਰਾ ਨਹੀਂ ਹੈ। ਹਾਂ, ਜੇ ਸ਼ਾਰਟਕਟ ਤੁਸੀਂ ਕਰਕੇ ਕੋਈ ਡਾਕੂਮੈਂਟਸ ਪ੍ਰੋਕਿਉਰ ਕੀਤੇ ਆ ਤਾਂ ਖਤਰਾ ਕਿਆ, ਇਹ ਤਾਂ ਅਸੀਂ ਵੀ ਕਹਿੰਦੇ ਵੀ ਉਹਨਾਂ ਦੇ ਰੱਦ ਹੋਣੇ ਚਾਹੀਦੇ, ਘੱਟੋ ਘੱਟ ਕਿਸੇ ਦੀ ਜਾਨ ਨਾਲ ਨਾ ਖੇਡਿਆ ਜਾਵੇ।
ਹੂੰ ਹੂੰ
ਹੁਣ ਆਪਾਂ ਇੱਕ ਹਰਜਿੰਦਰ ਨੂੰ ਦੇਖ ਰਹੇ ਹਾਂ, ਪਰ ਜਿਹੜੇ ਤਿੰਨ ਜੀ ਮਰੇ ਉਹਨਾਂ ਦੇ ਉੱਪਰ ਕੌਣ ਡਿਪੈਂਡੈਂਟ ਸੀ, ਉਹ ਫੈਮਲੀਜ਼ ਕੀ ਸੀ, ਉਹਨਾਂ ਦਾ ਕਿੱਡਾ ਵੱਡਾ ਲਾਸ ਹੈ, ਸਾਨੂੰ ਇਹ ਵੀ ਦੇਖਣਾ ਚਾਹੀਦਾ।
ਹੂੰ ਹੂੰ ਕਿਤੇ ਨਾ ਕਿਤੇ ਕਹਿਣ ਦਾ ਮਤਲਬ ਇਹੀ ਹੈ ਵੀ ਜਿਹੜੇ ਲੋਕ ਅਨਆਥੋਰਾਈਜ਼ਡ ਨੇ ਉੱਥੇ ਰਹਿ ਰਹੇ ਨੇ, ਉਹਨਾਂ ਦੀ ਗਲਤੀ ਹੈ, ਕਿਉਂਕਿ ਉੱਥੇ ਤਾਂ ਪ੍ਰੋਪਰ ਬੋਰਡ ਲੱਗੇ ਹੋਏ ਹੁੰਦੇ ਨੇ ਕਿੱਥੋਂ ਯੂ ਟਰਨ ਲੈਣਾ, ਕਿੱਥੋਂ ਲੈਫਟ, ਕਿੱਥੋਂ ਰਾਈਟ, ਕਿੱਥੇ ਸਲੋ ਕਰਨਾ। ਤਾਂ ਉਹਨਾਂ ਦੀ ਗਲਤੀ ਹੈ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਬੋਰਡ ਪੜ੍ਹਨੇ ਵੀ ਨਹੀਂ ਆਉਂਦੇ, ਕਹਿ ਲਓ ਵੀ ਕਈ ਡੌਂਕੀਆਂ ਲਾ ਕੇ ਵੀ ਉੱਥੇ ਚੱਲ ਜਾਂਦੇ ਆ।
ਬਿਲਕੁਲ, ਹੁਣ ਜੇ ਤੁਹਾਨੂੰ ਲੈਂਗੁਏਜ ਦਾ ਹੀ ਨੌਲੇਜ ਨਹੀਂ ਹੈ, ਹੁਣ ਬਹੁਤ ਸਾਰੇ ਆਪਾਂ ਕਈ ਵਾਰ ਕਹਿ ਦਿੰਦੇ ਵੀ ਸਾਡੇ ਸਾਰੇ ਬੋਰਡ ਪੰਜਾਬੀ 'ਚ ਹੋਣੇ ਚਾਹੀਦੇ।
ਹੂੰ ਹੂੰ
ਹੁਣ ਉੱਥੇ ਕੀ ਹੁੰਦਾ, ਹੁਣ ਸਾਊਥ ਤੋਂ ਕੋਈ ਬੰਦਾ ਆ ਗਿਆ, ਹੁਣ ਉਹਨੂੰ ਜਦ ਬੋਰਡ ਨਾ ਪੜ੍ਹਨਾ ਆਇਆ ਤਾਂ ਉਹ ਵੀ ਇੱਕ ਵੱਡਾ ਲਾਸ ਹੋ ਸਕਦਾ।
ਹੂੰ ਹੂੰ
ਸੋ ਨੌਲੇਜ ਹੋਣੀ, ਜਿੱਥੇ ਵੀ ਤੁਸੀਂ ਰਹਿ ਰਹੇ ਹੋ ਉੱਥੇ ਦੀ ਲੋਕਲ ਲੈਂਗੁਏਜ ਦੀ ਨੌਲੇਜ ਹੋਣਾ, ਉੱਥੇ ਦੇ ਲਾਜ਼ ਦੀ ਨੌਲੇਜ ਹੋਣਾ, ਤੇ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਉਹਦੀ ਇੱਕ ਸਰਟੀਫਾਈਡ ਟ੍ਰੇਨਿੰਗ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਤੇ ਇਹ ਸਾਰਾ ਕੁਝ ਜੇ ਤੁਹਾਡੇ ਕੋਲ ਹੈਗਾ ਤਾਂ ਫਿਰ ਤੁਹਾਨੂੰ ਨਾ ਤੁਹਾਡੇ ਕੰਮ ਨੂੰ ਕੋਈ ਖਤਰਾ ਹੈ, ਨਾ ਤੁਹਾਨੂੰ ਕੋਈ ਖਤਰਾ ਹੈ।
ਸੋ ਬਿਲਕੁਲ ਇਹ ਐਡਵੋਕੇਟ ਰਵਿੰਦਰ ਸਿੰਘ ਬੱਸੀ ਜੀ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਅਮਰੀਕਾ ਸਰਕਾਰ ਦੇ ਵੱਲੋਂ ਜਿਹੜੇ 1.5 ਲੱਖ ਡਰਾਈਵਰਾਂ ਦੇ ਉੱਤੇ ਉਹ ਤਲਵਾਰ ਲਟਕਾਈ ਗਈ ਹੈ, ਰੁਜ਼ਗਾਰ ਦੇ ਉੱਤੇ ਉਹ ਕਿਰਪਾਨ ਜਿਹੜੀ ਲਟਕਦੀ ਹੋਈ ਆ, ਉਹ ਉਹਨਾਂ ਦੇ ਲਈ ਖਤਰੇ ਦਾ ਨਿਸ਼ਾਨ ਹੈ ਜਿਨ੍ਹਾਂ ਦੇ ਕੋਲ ਆਥੋਰਾਈਜ਼ਡ ਲਾਇਸੈਂਸ ਨਹੀਂ ਹੈ ਜਾਂ ਫਿਰ ਟਰੱਕ ਚਲਾਉਣ ਦਾ ਕੋਈ ਟ੍ਰੇਨਿੰਗ ਜਿਹੜੀ ਹੈ ਨਹੀਂ ਦਿੱਤੀ ਗਈ ਹੈ। ਇਸ ਦੇ ਨਾਲ ਹੀ harjinder singh ਨੂੰ ਜਿਹੜੀ ਕੰਪਨੀ ਦੇ ਵੱਲੋਂ ਹਾਇਰ ਕੀਤਾ ਗਿਆ ਸੀਗਾ, ਜਿਨ੍ਹਾਂ ਨੇ ਉਸ ਦੇ ਡਾਕੂਮੈਂਟਸ ਪੂਰੇ ਕੀਤੇ, ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.